ਵੀ ਮੈਂ ਅੰਮ੍ਰਿਤਸਰ ਦੀ ਸਾਫ਼ ਸਫਾਈ ਦੀ ਗੱਲ ਕੀਤੀ, ਐਤਕਾਂ ਤੁਸੀਂ ਆਪ ਦੇਖੋ, ਇਹ ਸਭ ਤੋਂ ਵੱਡੀ ਅੰਮ੍ਰਿਤਸਰ ਦੀ ਮੰਡੀ ਆ। ਇੱਥੋਂ ਫਲ ਫਰੂਟ ਕਮ ਸੇ ਕਮ 1 ਲੱਖ ਲੋਕਾਂ ਨੂੰ ਸਪਲਾਈ ਹੁੰਦਾ ਜਾਂਦਾ ਆ। ਤੇ ਕਿਸੇ ਵੀ ਸੜਕ ਨੂੰ ਦੇਖ ਲਿਓ ਕੀ ਹਾਲਤ ਹੈ। ਇੱਥੇ ਕੋਈ ਸੈਨੀਟੇਸ਼ਨ ਨਹੀਂ ਆ, ਇੱਥੇ ਕੋਈ ਬਾਹਰੋਂ ਡਰਾਈਵਰ ਆਵੇ ਉਹਦੇ ਲਈ ਬਾਥਰੂਮ ਨਹੀਂ ਆ, ਇੱਥੇ ਪਾਵਰ ਵੀ ਜਿਹੜੀ ਆਉਂਦੀ ਆ ਪੂਰਾ ਚਿਰ ਨਹੀਂ ਆਉਂਦੀ। ਤੇ ਇਹੋ ਜਿਹੀ ਹਾਲਤ ਜਿਹੜੇ ਇੱਥੋਂ ਦੇ ਇਲੈਕਟਿਡ ਰਿਪਰੈਜ਼ੈਂਟੇਟਿਵ ਨੇ ਉਹਨਾਂ ਦੀ ਰਿਸਪੌਂਸਿਬਿਲਟੀ ਹੈ। ਇਹ ਕਿਉਂ ਇਸ ਤਰ੍ਹਾਂ ਦੀ ਹਾਲਤ ਹੈ? ਔਰ ਖਾਸ ਤੌਰ ਤੇ ਜਦੋਂ ਬਾਰਿਸ਼ ਹੋ ਜਾਂਦੀ ਆ, ਇਹਦੀ ਹਾਲਤ ਹੋਰ ਵੀ ਖਰਾਬ ਹੋ ਜਾਂਦੀ ਹੈ। ਮੈਨੂੰ ਤੁਹਾਨੂੰ ਕਹਿਣ ਦੀ ਲੋੜ ਹੀ ਨਹੀਂ, ਤੁਸੀਂ ਆਪ ਆ ਕੇ ਦੇਖੋ, ਕਿਸੇ ਪਾਸੇ ਚਲੇ ਜਾਓ। ਮੈਂ ਅੱਜ ਐਸੋਸੀਏਸ਼ਨ ਵਾਲਿਆਂ ਨਾਲ ਮਿਲਿਆ ਤੇ ਮੈਂ ਇਹਨਾਂ ਨੂੰ ਅਸ਼ੋਰ ਕੀਤਾ ਆ ਕਿ ਜਿਹੜੀਆਂ ਇਹਨਾਂ ਦੀਆਂ ਲੀਗਲ ਪ੍ਰੋਬਲਮ ਨੇ, ਉਹਨਾਂ ਦੇ ਨਾਲ ਖੜਾ ਹੋ ਕੇ ਉਹਨਾਂ ਦੀਆਂ ਰਿਪਰੈਜ਼ੈਂਟੇਸ਼ਨ ਉੱਤੇ ਲੈ ਕੇ ਜਾਵਾਂਗੇ। ਦੂਸਰੀ ਗੱਲ, ਜਿਹੜੀ ਇੱਥੋਂ ਦੀ ਸਾਫ਼ ਸਫਾਈ, ਉਹ ਤਾਂ ਰਿਸਪੌਂਸਿਬਿਲਟੀ ਆ ਜਿਹੜੇ ਇਲੈਕਟਿਡ ਲੋਕ ਨੇ। ਮੈਂ ਇਹ ਆਸ਼ਵਾਸਨ ਦੇਣਾ ਆ ਕਿ ਜਿਹੜਾ ਗੁਰੂ ਨਗਰੀ ਦਾ ਅਸੀਂ ਸਾਫ਼ ਸਫਾਈ ਦਾ ਸਪੈਸ਼ਲ ਪੈਕੇਜ ਲਿਆਉਣਾ ਆ, ਉਹਦੇ 'ਚ ਇਹਨੂੰ ਜ਼ਰੂਰ ਇਨਕਲੂਡ ਕਰਨਾ ਆ। ਦੇਖੋ, ਅੱਜ ਕੱਲ੍ਹ ਦੀ ਟੈਕਨੋਲੋਜੀ 'ਚ ਕਈ ਚੀਜ਼ਾਂ ਹੋ ਸਕਦੀਆਂ, ਜਿਸ ਤਰ੍ਹਾਂ ਇੱਥੇ ਸੋਲਰ ਪਾਵਰ ਲੱਗੇ, ਆਪਾਂ ਉੱਤੇ ਦੇਖ ਰਹੇ ਹਾਂ ਕਿੰਨੀ ਐਨਰਜੀ ਆਉਂਦੀ ਆ, ਔਰ ਸੋਲਰ ਪਾਵਰ ਦਾ ਪਲਾਂਟ ਚੇਨਈ 'ਚ ਲੱਗਿਆ। ਮੈਂ ਤਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਅਮਰੀਕਾ ਤੇ ਭਾਰਤ ਦਾ ਜਿਹੜਾ ਰਿਲੇਸ਼ਨਸ਼ਿਪ ਆ, ਸੋਲਰ ਉਹਦਾ ਇੱਕ ਇੰਪੋਰਟੈਂਟ, ਤੇ ਸਭ ਤੋਂ ਪਹਿਲਾਂ ਆਪਾਂ ਅੰਮ੍ਰਿਤਸਰ 'ਚ ਕਿਉਂ ਨਾ ਲਗਵਾਈਏ? ਤੋ ਇੱਥੇ ਸੋਲਰ ਪਾਵਰ ਲਗਵਾਵਾਂਗੇ, ਜਿਹਦੇ ਨਾਲ ਲਾਈਟਾਂ ਹੋਣਗੀਆਂ, ਕਿਉਂਕਿ ਇੱਥੋਂ ਦੇ ਲੋਕਾਂ ਨੇ ਦੱਸਿਆ ਕਿ ਰਾਤ ਨੂੰ ਚੋਰੀ ਡਕੈਤੀ ਵੀ ਹੁੰਦੀ ਆ, ਜਦੋਂ ਜਾਂਦੇ ਆ ਉਹਨਾਂ ਦੇ ਸੈੱਲ ਫੋਨ ਚੋਰੀ ਹੋ ਜਾਂਦੇ ਆ, ਕਈਆਂ ਨੂੰ ਮਾਰ ਕਟਾਈ ਵੀ ਹੋ ਜਾਂਦੀ ਆ। ਇਹ ਕਿਉਂ ਹੋਵੇ? ਇਹ ਪੁਲਿਸ ਦਾ ਕੰਮ ਹੈ, ਇਹ ਸਟੇਟ ਗਵਰਨਮੈਂਟ ਦਾ ਕੰਮ ਹੈ। ਔਰ ਇੱਥੇ ਲਾਈਟਾਂ, ਹੋਰ ਟੈਕਨੋਲੋਜੀ ਨਾਲ ਇਹ ਕਾਫੀ ਚੀਜ਼ਾਂ ਸਾਫ਼ ਹੋ ਜਾਂਦੀਆਂ, ਅਸੀਂ ਉਹ ਕਿਉਂ ਨਹੀਂ ਲਿਆਂਦੀਆਂ? ਤਾਂ ਮੈਂ ਫਿਰ ਤੁਹਾਨੂੰ ਦੁਬਾਰਾ ਕਹਿੰਦਾ ਕਿ 2027 ਤੱਕ ਜਿਹੜਾ ਸਪੈਸ਼ਲ ਪੈਕੇਜ ਅੰਮ੍ਰਿਤਸਰ ਦਾ ਅਸੀਂ ਮੋਦੀ ਸਾਹਿਬ ਤੋਂ ਲਿਆਉਣਾ ਆ, ਉਹਦੇ 'ਚ ਇਹਦੀ ਵੀ ਸਾਫ਼ ਸਫਾਈ ਕਰਵਾਉਣੀ ਹੈ।
ਬਿਲਕੁਲ। ਸੋ ਸਰ, ਜਿਸ ਤਰ੍ਹਾਂ ਲੋਕ ਸਭਾ ਚੋਣਾਂ ਨੂੰ ਲੈ ਕੇ ਸਰਗਰਮੀ ਜਿਹੜੀ ਹੈ ਹਰ ਜਗ੍ਹਾ ਦਿਖਾਈ ਜਾ ਰਹੀ ਹੈ, ਪਰ ਅੰਮ੍ਰਿਤਸਰ ਵਿੱਚ ਤੁਸੀਂ ਖਾਸ ਤੌਰ ਤੇ ਹਰ ਵਰਗ ਨੂੰ ਮਿਲਦੇ ਪਏ ਹੋ, ਕਿਵੇਂ ਦਾ ਹੁੰਗਾਰਾ ਮਿਲ ਰਿਹਾ ਅਤੇ ਲੋਕਾਂ ਦੀ ਮੰਗ ਕੀ ਹੈ, ਅੰਮ੍ਰਿਤਸਰ ਵਾਸੀ ਚਾਹੁੰਦੇ ਕੀ?
ਉਹ ਸਭ ਤੋਂ ਜ਼ਿਆਦਾ ਚਾਹੁੰਦੇ ਨੇ ਸਾਫ਼ ਸਫਾਈ, ਚਾਹੁੰਦੇ ਨੇ ਕਿ ਇਨਕਮਾਂ ਵਧਣ। ਤੇ ਮੈਂ ਦੁਬਾਰਾ ਇਹੋ ਹੀ ਸਭ ਨੂੰ ਰਿਕੁਐਸਟ ਕਰਦਾ ਆ, ਜਿੰਨੇ ਪੋਲੀਟੀਕਲ ਲੀਡਰ ਨੇ, ਕਿ ਕੁਛ ਤੇ ਸ਼ਰਮ ਕਰੋ। 7-7 ਸਾਲ ਦੇ ਬਣੇ ਹੋਏ ਹੋ, ਇੱਥੋਂ ਦੀ ਹਾਲਤ ਦੇਖੋ। ਤੇ ਆਹ ਹਾਲਤ ਆਪਾਂ ਐ ਨਹੀਂ ਰਹਿਣ ਦੇਣੀ, ਇਕੱਠੇ ਮਿਲ ਕੇ ਇਹਨੂੰ ਅਸੀਂ ਠੀਕ ਠਾਕ ਕਰੀਏ।
ਸਰ, ਇੱਕ
ਨਾਲ ਆ ਕੇ
ਫੋਨ ਆ ਰਿਹਾ ਵੱਡੇ ਭਾਜੀ।
ਸਰ, ਸੜਕ ਦੀ ਹਾਲਤ ਵੇਖੋ, ਗੰਦਗੀ ਵਗੈਰਾ, ਕੋਈ ਸੁਣਵਾਈ ਨਹੀਂ ਜੀ।
ਇਹ ਦੁਕਾਨਾਂ ਚਾਹੀਏ ਅੱਗੇ ਖਾਂਦੇ ਪੀਂਦੇ ਜੇ
ਸੱਦੋ ਨਾ ਟੀਵੀ ਵਾਲਿਆਂ ਨੂੰ, ਕਹੋ ਦੇਖਣ।
ਸਰ, ਨਾਲ ਹੀ ਜੀ, ਨਾਲ ਹੀ ਹੈ ਸਰ।
ਆ ਦੇਖੋ, ਆ ਦੇਖੋ।
ਸਰ, ਥੋੜਾ ਜਿਹਾ ਅੱਗੇ ਤੋਂ ਤੁਸੀਂ ਚੱਲ ਜਾਓਗੇ?
ਇਹਨਾਂ ਦੁਕਾਨਾਂ 'ਚ ਹੀ ਸਾਡੀ ਰੋਟੀ ਪਾਣੀ ਜੀ, ਇੱਥੇ ਹੀ ਖਾਂਦੇ ਆ ਬੈਠ ਕੇ।
ਨਵੀਂ ਟੈਕਨੋਲੋਜੀ ਨਾਲ ਸਭ ਠੀਕ ਹੁੰਦੀਆਂ।
ਚਾਹੁੰਦੇ ਹੋ ਅੱਜ ਜਿਹੜੇ ਆਏ ਆ ਤਰਨਜੀਤ ਸਿੰਘ ਜੀ, ਉਹਨਾਂ ਦੇ ਬਾਰੇ?
ਤਰਨਜੀਤ ਸਿੰਘ ਸੰਧੂ ਜੀ ਆਏ ਨੇ ਅੱਜ, ਮੰਡੀ ਦਾ ਉਹਨਾਂ ਨੇ ਦੌਰਾ ਦੌਰਾ ਕੀਤਾ ਹੈ ਤੇ ਸਾਡੀਆਂ ਮੁਸ਼ਕਲਾਂ ਨੂੰ ਸੁਣਿਆ ਉਹਨਾਂ ਨੇ। ਤੇ ਅਸੀਂ ਉਹਨਾਂ ਨੇ ਅੱਗੇ ਇਹੋ ਇੱਕ ਮੰਗ ਰੱਖੀ ਕਿ ਮੰਡੀ ਦੀ ਸਫਾਈ ਵਿਵਸਥਾ ਨੂੰ ਸੁਧਾਰਿਆ ਜਾਵੇ, ਠੀਕ ਕੀਤਾ ਜਾਵੇ ਉਹਨੂੰ। ਤੇ ਉਹਨਾਂ ਨੇ ਆਪ ਦੇਖਿਆ ਕਿ ਮੰਡੀ ਦੇ ਵਿੱਚ ਬਹੁਤ ਜ਼ਿਆਦਾ ਗੰਦਗੀ ਹੈ, ਰਹਿਣਾ ਇੱਥੇ ਬਹੁਤ ਜ਼ਿਆਦਾ ਦੁੱਭਰ ਹੋ ਗਿਆ। ਤੇ ਦੂਸਰੀ ਚੀਜ਼, ਅਸੀਂ ਇੱਕ ਉਹਨਾਂ ਨੂੰ ਰਿਕੁਐਸਟ ਕੀਤੀ ਹੈ ਕਿ ਆਰਮੀ ਦਾ ਜਿਹੜਾ ਡੰਪ ਹੈ, ਉਹਦੀ ਰੇਂਜ ਡਿਫੈਂਸ ਮਿਨਿਸਟਰੀ ਤੋਂ ਘਟਾਈ ਜਾਵੇ, ਕਿ ਅਗਰ ਉਹ ਰੇਂਜ 100 ਮੀਟਰ ਹੋ ਜਾਂਦੀ ਹੈ ਤੇ ਮੰਡੀ ਦੀ ਡਿਵੈਲਪਮੈਂਟ ਵੀ ਕਾਫੀ ਹੱਦ ਤੱਕ ਸ਼ੁਰੂ ਹੋ ਜਾਏਗੀ। ਕਿ ਉਹ ਜਦੋਂ ਵੀ ਆਪਾਂ ਡਿਵੈਲਪਮੈਂਟ ਬਾਰੇ ਕਹਿੰਦੇ ਆ, ਕਿਸੇ ਸਟੇਟ ਗਵਰਨਮੈਂਟ ਨੂੰ ਕਹਿੰਦੇ ਆ, ਤੇ ਉਹ ਆਰਮੀ ਦੇ ਡੰਪ ਦਾ ਹਵਾਲਾ ਦੇ ਦਿੰਦੇ ਆ, ਤੇ ਉੱਥੇ ਸਾਰਾ ਕੁਝ ਰੁਕ ਜਾਂਦਾ, ਠੱਪ ਹੋ ਜਾਂਦਾ। ਤੇ ਸੰਧੂ ਸਾਹਿਬ ਨੇ ਸਾਨੂੰ ਅੱਜ ਆਸ਼ਵਾਸਨ ਦਵਾਇਆ ਕਿ ਉਹ ਡਿਫੈਂਸ ਮਿਨਿਸਟਰੀ ਦੇ ਗੱਲ ਕਰਕੇ ਰੇਂਜ ਵੀ ਕਢਵਾਉਣਗੇ ਤੇ ਰਿਪੇਅਰਸ ਦਾ ਵੀ, ਜਿਹੜੀ ਮੰਡੀ ਦੀ ਰਿਪੇਅਰ ਹੋਣ ਵਾਲੀ ਹੈ, 1975 ਦੀ ਮੰਡੀ ਬਣੀ ਹੈ, ਸੜਕਾਂ, ਚਾਰ ਦੀਵਾਰੀ, ਸ਼ੈੱਡਸ, ਤੇ ਉਹਦੇ ਬਾਰੇ ਵੀ ਉਹਨਾਂ ਆਸ਼ਵਾਸਨ ਦਿੱਤਾ ਕਿ ਰਿਪੇਅਰ ਦੀ ਮਨਜ਼ੂਰੀ ਵੀ ਅਸੀਂ ਜਲਦੀ ਲੈ ਕੇ ਦਿਆਂਗੇ।
ਕਿੰਨੇ ਕਿੰਨੇ ਕੁ ਲੋਕ ਨੇ ਜਿਹੜੇ ਇੱਥੇ ਮੰਡੀ 'ਚ ਕੰਮ ਨਾਲ ਸਿੱਧੇ ਜੁੜੇ ਹੋਏ ਨੇ? ਕਿੰਨੇ ਲੋਕ ਇੱਥੇ ਮੰਡੀ ਡੇਲੀ ਆਉਂਦੇ ਨੇ?
ਹਜ਼ਾਰਾਂ ਦੀ ਤਾਦਾਦ ਤੇ ਆਉਂਦੇ ਆ ਜੀ ਲੋਕ। 30 ਲੱਖ ਅੰਮ੍ਰਿਤਸਰ ਦੇ ਨਿਵਾਸੀਆਂ ਨੂੰ ਇੱਥੋਂ ਸਬਜ਼ੀ ਤੇ ਫਰੂਟ ਦੀ ਸਪਲਾਈ ਹੁੰਦੀ ਹੈ। ਤੇ ਉਹ ਦੇਖਿਆ ਉਹਨਾਂ ਨੇ ਕਿ ਕਿੰਨੀ ਗੰਦਗੀ ਭਰੀ ਇੱਥੋਂ ਸਬਜ਼ੀ ਤੇ ਫਰੂਟ ਖਾਂਦੇ ਆ, ਜੋ ਕਿ ਸਾਡੀ ਹੈਲਥ ਵਾਸਤੇ ਵੀ ਬਹੁਤ ਖਰਾਬ ਹੈ। ਤੇ ਮੰਡੀ ਦੇ ਵਿੱਚ ਡੇਲੀ 50,000 ਤੋਂ ਵੱਧ ਆਦਮੀ ਆਉਂਦੇ ਆ, ਜਿਹਦੇ ਵਿੱਚ ਰਿਟੇਲਰਸ ਹੈ, ਕਸਟਮਰਸ ਹੈ, ਆੜ੍ਹਤੀ, ਮਜ਼ਦੂਰ, ਪੱਲੇਦਾਰ, ਜ਼ਿਮੀਂਦਾਰ ਤੇ ਸਟਾਫ ਸਾਡੇ, ਅਕਾਊਂਟੈਂਟ ਤੇ ਕਾਫੀ ਹੁੰਦਾ ਜੀ।
ਜੇ ਉਹ ਮੰਡੀ ਆਈ ਤਾਂ ਮੰਡੀ ਲੱਗਦੀ ਹੈ ਉਹ ਜਿਵੇਂ ਛੱਪੜ ਹੀ ਹੁੰਦਾ ਹੈ, ਗੰਦਗੀ ਦਾ ਢੇਰ, ਡੰਪ ਲੱਗੇ ਹੁੰਦੇ ਨੇ ਇੱਥੇ, ਤੇ ਇੰਨੀ ਸਾਫ਼ ਸਫਾਈ ਕਿਉਂ ਨਜ਼ਰ ਨਹੀਂ ਆਉਂਦੀ?
ਸਰ, ਇਹ ਸਾਫ ਸਫਾਈ ਤੇ ਮੰਡੀ ਦੇ ਠੇਕੇਦਾਰ ਦੇ ਹੱਥ ਹੈਗੀ ਹੈ ਜਾਂ ਮੰਡੀ ਦੇ ਮਾਰਕੀਟ ਬੋਰਡ ਕਮੇਟੀ ਦੇ ਹੱਥ ਹੈ ਜਾਂ ਮੰਡੀ ਬੋਰਡ ਦੇ ਹੱਥ ਹੈ। ਅਸੀਂ ਕਈ ਵਾਰੀ ਉਹਨਾਂ ਨੂੰ ਰਿਕੁਐਸਟ ਕੀਤੀ ਹੈ, ਪਰ ਉਹ ਹਵਾਲਾ ਦੇ ਦਿੰਦੇ ਕਿ ਮੰਡੀ ਦੀ ਰੋਡਸ ਨਹੀਂ ਬਣੀਆਂ ਹੋਈਆਂ, ਕੱਚੀ ਹੈਗੀ, ਇਸ ਕਰਕੇ ਸਫਾਈ ਦਾ ਵੀ ਨਹੀਂ ਕਰਦੇ ਪਏ।
ਹੁਣ ਜਿਹੜੇ ਅੱਜ ਤਰਨ ਸੰਧੂ ਪਹੁੰਚੇ ਸੀ, ਆਸ਼ਵਾਸਨ ਕੋਈ ਦੇ ਕੇ ਗਏ ਨੇ?
ਆਸ਼ਵਾਸਨ ਉਹਨਾਂ ਨੇ ਦਿੱਤਾ ਹੈ ਕਿ ਤੁਹਾਡਾ ਡੰਪ ਦੀ ਰੇਂਜ ਆਪਾਂ ਘਟਵਾਵਾਂਗੇ ਤੇ ਰਿਪੇਅਰਸ ਕਰਵਾਵਾਂਗੇ, ਮੰਡੀ ਦੇ ਜਿਹੜੇ ਰੋਡਸ, ਚਾਰ ਦੀਵਾਰੀ ਔਰ ਸ਼ੈੱਡ ਦੀ ਰਿਪੇਅਰ ਕਰਾਵਾਂਗੇ ਤੇ ਬਾਕੀ ਜਿਹੜਾ ਐਕਸਪੋਰਟ ਵੱਲ ਵੀ ਥੋੜ੍ਹਾ ਜਿਹਾ ਉਹਨਾਂ ਨੇ ਕਿਹਾ ਕਿ ਮੰਡੀ ਦੀ ਡਿਵੈਲਪਮੈਂਟ ਔਰ ਬਿਜ਼ਨਸ ਦੀ ਡਿਵੈਲਪਮੈਂਟ ਨੂੰ ਵਧਾਉਣਗੇ।